ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਤੁਹਾਨੂੰ ਪਤਾ, ਆਪਾਂ ਵੱਖ-ਵੱਖ ਚੈਨਲ ਟੌਪਿਕ ਵਿਸ਼ਾ ਮੁੱਦਿਆਂ ਬਾਰੇ ਆਪਾਂ ਗੱਲਬਾਤ ਕਰਦੇ ਰਹਿੰਦੇ ਆ ਤੇ ਸਾਡਾ YouTube channel Rana Sandhu yaar punjabi ਸਾਡਾ YouTube channel ਆ, ਤੇ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ ਤੇ ਟੌਪਿਕ ਦੱਸਿਓ ਤੇ ਵਧੀਆ ਕਿਹੜਾ ਲੱਗਦਾ ਹੈ।
ਲਵਪ੍ਰੀਤ ਜੋਤੀ ਸ਼ਾਹ।
ਅੱਜ ਆਪਣਾ ਮੁੱਦਾ ਵੀ ਵੱਖਰਾ ਜਿਹਾ ਟੌਪਿਕ ਵਿਸ਼ੇ, ਆਪਾਂ ਜਿੱਦਾਂ ਡੇਲੀ ਆਪਾਂ ਪੋਸਟ ਕੋਈ ਪਾਉਂਦੇ ਰਹਿੰਦੇ ਆ। ਅੱਜ ਆਪਣਾ ਮੁੱਦਾ ਵੀ ਜਿਹੜਾ ਰੋਡਵੇਜ਼ ਤੋਂ ਬੱਸ ਤੋਂ ਲੋਕੀ ਜਿਹੜਾ ਫ੍ਰੀ ਵਾਲਾ ਕੈਪਟਨ ਸਾਹਿਬ ਕਰ ਗਏ ਨੇ ਤੇ ਪ੍ਰਾਈਵੇਟ ਬੱਸਾਂ ਨੂੰ ਕੀ ਮੁਸ਼ਕਲਾਂ, ਕੰਡਕਟਰ ਨੂੰ, ਡਰਾਈਵਰਾਂ ਨੂੰ, ਉਹਦੇ ਬਾਰੇ ਆਪਾਂ ਖੁੱਲੀ ਵਿਚਾਰ ਡਿਬੇਟ ਕਰਨੀ।
ਫ੍ਰੀ ਕਿਰਾਇਆ ਫ੍ਰੀ।
ਮੇਰੇ ਨਾਲ ਬਹੁਤ ਹੀ ਵਧੀਆ ਟਰਾਂਸਪੋਰਟ ਲਵਪ੍ਰੀਤ ਸਿੰਘ ਜੋਤੀ ਸਾਹਿਬ, ਜਿਨ੍ਹਾਂ ਦੀ ਗਿੱਲ ਟਰਾਂਸਪੋਰਟ ਬਹੁਤ ਵਧੀਆ
ਜੋਤੀ ਸ਼ਾਹ ਟਰਾਂਸਪੋਰਟ, ਗਿੱਲ ਟਰਾਂਸਪੋਰਟ ਪੱਟੀ ਸਟਾਫ, ਪੱਟੀ ਟਰਾਂਸਪੋਰਟ ਪੱਟੀ ਤੋਂ ਸਭਰਾ।
ਪੱਟੀ ਤੋਂ ਸਭਰਾ ਵਧੀਆ ਚੱਲਦੀ ਆ। ਉਹ ਬਹੁਤ ਨਿੱਘੇ ਸੁਭਾਅ ਦੇ ਮਾਲਕ ਨੇ, ਬਹੁਤ ਵਧੀਆ ਉਹਨਾਂ ਦਾ ਬੋਲਚਾਲ ਆ, ਢੰਗ ਆ, ਮਿਸ਼ਰੀ ਵਰਗੇ ਬੋਲ ਆ। ਪਰ ਉਹਨਾਂ ਦਾ ਪ੍ਰਾਈਵੇਟ ਬੱਸ ਬਹੁਤ ਘਾਟੇ 'ਚ ਜਾ ਰਹੀ ਹੈ ਕਿਉਂਕਿ ਰੋਡਵੇਜ਼ ਦਾ ਟਾਈਮ ਹੁੰਦਾ ਵਾ, ਕਿਰਾਇਆ ਫ੍ਰੀ ਕਰਕੇ।
ਕਿਰਾਇਆ ਫ੍ਰੀ ਆ ਜੀ।
ਇਹ ਸਰਕਾਰਾਂ ਨੂੰ ਵੀ ਬੇਨਤੀ ਆ ਵੀ ਕੱਲ੍ਹ ਨੂੰ ਫਿਰ ਅਸੀਂ ਆਖਾਂਗੇ ਵੀ ਲੇਡੀਜ਼ ਦਾ ਤੁਸੀਂ ਕਿਰਾਇਆ ਫ੍ਰੀ ਕੀਤਾ ਤੇ ਅਸੀਂ ਹੁਣ ਫਿਰ ਲੇਡੀਜ਼ ਹੀ ਵੋਟਾਂ ਪਾਉਣਗੀਆਂ ਤੁਹਾਨੂੰ, ਫਿਰ ਬੰਦੇ ਕਿੱਥੇ ਜਾਣ? ਵੇਖੋ, ਜੇ ਆਪਾਂ ਬਿੱਲ ਤਾਰ ਲੈਂਦੇ ਆ, ਸਬਜ਼ੀ ਲੈ ਆਉਂਦੇ, ਦੁੱਧ ਲੈ ਆਉਂਦੇ ਆ, ਜੇ ਆਪਾਂ ਸਾਰੀ ਵਸਤੂ ਜੇ ਆਪਾਂ ਪੈਸਿਆਂ ਦੀ ਲੈਣੇ, ਆਪਾਂ 20-25 ਰੁਪਏ ਕਿਰਾਇਆ ਨਹੀਂ ਖਰਚ ਕਰ ਸਕਦੇ।
ਸਾਰਾ ਕੁਝ ਲੈਣੇ ਘਰ ਦਾ, ਬਸ ਘਰ ਦੀ ਵਸਤੂ ਸਾਰੀ ਮੁੱਲ ਕਿਰਾਏ ਦੀ।
ਵੇਖੋ ਕਿਉਂਕਿ ਸਾਨੂੰ ਤੇ ਪਤਾ ਅਸੀਂ ਰੋਡਵੇਜ਼ ਜਾਂ ਪਨ ਬੱਸ ਰੋਡਵੇਜ਼ ਤੇ ਸਫ਼ਰ ਕੀਤਾ, ਲੋਕਾਂ ਨੇ ਪਰਸ, ਮੋਬਾਇਲ, ਚੈਨੀਆਂ ਸਾਰਾ ਕੁਝ ਨਿਕਲ ਜਾਂਦਾ ਵਾ, ਕਿਉਂਕਿ ਬੰਦੇ ਵੀ ਵਿੱਚ ਬਹਿ ਜਾਂਦੇ, ਬੁੱਢੀਆਂ ਜਦੋਂ ਧੱਕਾ ਮੁੱਕੀ ਹੁੰਦੀਆਂ ਵਾ, ਕਿਸੇ ਵਾਲ ਫੜ ਲੈਂਦੀਆਂ ਵਾ।
ਇੱਕ ਕਿਰਾਇਆ ਨਹੀਂ ਆਪਾਂ ਖਰਚ ਕਰ ਸਕਦੇ। ਸਭ ਕੁਝ ਖੋਹ ਲੈਂਦੇ, ਚੋਰੀ ਬਹੁਤ ਆ। ਬੱਸ ਭਰੀ ਹੁੰਦੀ, ਲਾਈਨ ਲੱਗੀ ਹੁੰਦੀ ਆ, ਕੰਡਕਟਰ ਜਾਂਦੇ ਮੁੜ ਕੇ ਵੀ ਰੌਲਾ ਪਾਉਂਦੇ ਸਵਾਰੀਆਂ ਨਾ, ਹੱਦੋਂ ਵੱਧ ਸਵਾਰੀ ਲਿਮਟ ਕ੍ਰੋਸ ਕਰਦੀ ਆ ਤੇ ਸੱਟ ਪਿੱਟ ਲੱਗਦੀ, ਨਾਲੇ ਭੱਜ ਕੇ ਚੜ੍ਹਦੀਆਂ ਬੀਬੀਆਂ ਜੀ ਵੇਰ ਕੇ ਬਾਰੀ ਦੇ।
ਹਾਂਜੀ, ਲਿਮਟ ਕ੍ਰੋਸ। ਬਸ ਬਸ ਬਸ। ਇਹ ਮੇਰੇ ਨਾਲ ਲਵਪ੍ਰੀਤ ਸਿੰਘ ਜੋਤੀ ਸ਼ਾਹ ਗਿੱਲ ਟਰਾਂਸਪੋਰਟ ਦੇ ਬੰਦੇ ਨੇ, ਇਹਨਾਂ ਬਾਰੇ ਆਪਾਂ ਗੱਲਬਾਤ ਕਰਾਂਗੇ। ਪ੍ਰਾਈਵੇਟ ਬੱਸਾਂ ਨੇ, ਟਰਾਂਸਪੋਰਟ ਇਹਨਾਂ ਦੀ ਗਿੱਲ ਟਰਾਂਸਪੋਰਟ ਆ। ਇਹਨਾਂ ਨੂੰ ਪੁੱਛਾਂਗੇ ਕੀ ਕੀ ਤੁਹਾਨੂੰ ਮੁਸ਼ਕਲਾਂ ਆ ਰਹੀਆਂ, ਕੀ ਤੁਹਾਡੇ ਦੁੱਖ ਦਰਦ ਆ। ਇਹ ਜਿਹੜੀ ਵੀਡੀਓ ਸਰਕਾਰ ਤੱਕ ਪਹੁੰਚਾਈ ਜਾਵੇ। ਮੇਰੇ ਨਾਲ ਲਵਪ੍ਰੀਤ ਸਿੰਘ ਜੋਤੀ ਸ਼ਾਹ ਸਭਰਾ ਗਿੱਲ ਟਰਾਂਸਪੋਰਟ ਦੇ ਨਾਲ ਤੇ ਪੱਟੀ ਤੋਂ ਸਭਰਾ ਇਹਨਾਂ ਦੀਆਂ ਬੱਸਾਂ ਚੱਲਦੀਆਂ।
ਪ੍ਰਾਈਵੇਟ ਟਰਾਂਸਪੋਰਟ ਬਹੁਤ ਘੱਟ ਜਾ ਰਹੀ।
ਹਾਂਜੀ ਵੀਰ ਜੀ, ਪਹਿਲਾਂ ਤਾਂ ਇਹ ਦੱਸੋ ਵੀ ਜਦੋਂ ਪ੍ਰਾਈਵੇਟ ਬੱਸ ਆਪਾਂ ਪਾਉਣੇ ਆ ਤੇ ਪਰਮਿਟ ਦਾ ਕੀ ਪ੍ਰੋਸੈਸ ਹੁੰਦਾ, ਕਿੰਨਾ ਸਰਕਾਰ ਨੂੰ ਜਾਂ ਕੋਈ ਦੇਣਾ ਪੈਂਦਾ, ਕੀ ਪ੍ਰੋਸੈਸ ਹੁੰਦਾ?
ਹਾਂਜੀ। ਪਰਮਿਟ ਨੂੰ ਕੋਈ 8 8 10 ਲੱਖ ਰੁਪਈਆ ਪਰਮਿਟ ਦਾ ਦੇਣਾ ਪੈਂਦਾ ਵਾ ਵਿੱਚੇ ਹੀ, ਤੇ 15 ਕੁ ਲੱਖ ਰੁਪਈਆ ਖਰਚਾ ਆ ਜਾਂਦਾ ਵਿੱਚੇ। ਗੱਡੀ ਲਾ ਲਓ 5-6 ਲੱਖ ਦੀ ਬੱਸ ਲੈਣੀ ਪੈਂਦੀ ਆ।
5-6। ਹਾਂਜੀ।
ਕੋਈ ਚੱਲਦੀ ਲਾ ਲਓ, ਜੇ ਨਵੀਂ ਲੈਣੀ ਫਿਰ 10 ਲੱਖ ਰੁਪਈਆ ਲੱਗਦਾ ਵਾ।
ਅੱਛਾ ਜੀ।
ਹਾਂਜੀ, ਵੀ ਬਹੁਤ ਮਹਿੰਗਾਈ ਆ ਜੀ, ਖਰਚਾ ਬਹੁਤ ਪੈਂਦਾ ਜੀ।
ਅੱਛਾ ਜੀ। ਸਮਝ ਲਓ ਜੇ ਆਪਾਂ 5-6।
ਜੇ ਟੈਕਸ ਵੱਟਾ ਲਾ ਲਓ, ਉਹ ਵੀ ਸਰਕਾਰ ਦੇ ਖਾਤੇ ਪਾਉਣਾ ਹੀ ਪੈਂਦਾ। ਅਸੀਂ ਤਾਂ ਟੈਕਸ ਆਪਦਾ ਤਾਰਨਾ ਹੀ ਤਾਰਨਾ, ਸਰਕਾਰ ਦੇ ਖਾਤੇ ਸਾਡੇ ਪੈਸੇ ਜਾਣੇ ਹੀ ਜਾਣੇ ਆ, ਭਾਵੇਂ ਸਵਾਰੀ ਮਿਲੇ ਨਾ ਮਿਲੇ, ਬੱਸ ਖਾਲੀ ਰਹਿਣ।
ਅੱਛਾ ਜੀ।
ਰੋਡਵੇਜ ਦੀ ਮਾਤਰਾ ਜਿਸ ਤਰ੍ਹਾਂ ਲਾ ਲਓ, ਉਹ ਸਾਰਾ ਕੋਈ ਆਧਾਰ ਕਾਰਡ ਫ੍ਰੀ ਆ ਸਰਕਾਰ ਦਾ, ਪ੍ਰਾਈਵੇਟ ਦਾ ਕੋਈ ਫ੍ਰੀ ਨਹੀਂ ਆ, ਤੇ ਉਹਨੂੰ ਓਨੀ ਮੁਸ਼ਕਿਲ ਆਉਂਦੀ ਸਾਨੂੰ ਵੀ ਕਿਰਾਇਆ ਲਾਗੂ ਫ੍ਰੀ ਕੀਤਾ ਵਾ ਤੇ ਸਵਾਰੀਆਂ ਜਿਹੜੀਆਂ ਭੱਜ ਕੇ ਰੋਡਵੇਜ ਤੇ ਚੜ੍ਹ ਜਾਂਦੀਆਂ ਵਾ।
ਹਾਂਜੀ। ਠੀਕ ਹੈ ਜੀ। ਹਾਂਜੀ। ਜੀ। ਹਾਂਜੀ।
ਪ੍ਰਾਈਵੇਟ ਦਿਨੋਂ ਦਿਨ ਹੀ ਥੱਲੇ ਤੁਰਿਆ ਜਾ ਰਿਹਾ ਵਾ, ਖਰਚੇ ਬਹੁਤ ਜ਼ਿਆਦੇ ਆ, ਡਰਾਈਵਰ ਕੰਡਕਟਰ ਤਿੰਨ ਬੰਦੇ ਇੱਕ ਗੱਡੀ ਤੋਂ ਰੋਟੀ ਖਾਂਦੇ ਆ।
ਹਾਂਜੀ। ਹਾਂਜੀ।
ਜਿਹੜੇ ਲਾਈਏ ਹਿਸਾਬ।
ਠੀਕ ਹੈ।
ਇਹ ਸਰਕਾਰ ਨੂੰ ਕੋਈ ਨਾ ਕੋਈ ਸੋਚਣਾ ਚਾਹੀਦਾ, ਗਾਂਹ 27 ਜੀ ਇਲੈਕਸ਼ਨ ਆਉਣੀ ਆ, ਗਾਂਹ ਇਹਨਾਂ ਨੂੰ ਚਾਹੀਦਾ ਵੀ ਕਿਰਾਇਆ ਲਾਗੂ ਕਰ ਦੇਣਾ ਚਾਹੀਦਾ ਵਾ, ਸਾਰਿਆਂ ਦਾ ਸੋਚਣਾ ਚਾਹੀਦਾ ਵਾ। ਇੱਕ ਆ ਬੈਟਰੀ ਰਿਕਸ਼ੇ ਵਾਲੇ, ਇਹਨਾਂ ਬੜੀ ਜਾਨ ਦੁਖੀ ਕੀਤੀ ਹੈ, ਹੁਣ ਪਿੰਡਾਂ ਤੱਕ ਸਾਡੇ ਜਾਣ ਦਾ ਵੇ, ਸਾਨੂੰ ਸਵਾਰੀ ਬਿਲਕੁਲ ਨਹੀਂ ਮਿਲਦੀ ਜੀ। ਦਿਨੋਂ ਦਿਨ ਹੀ ਘਾਟੇ ਜਾ ਰਹੀ ਪ੍ਰਾਈਵੇਟ ਟਰਾਂਸਪੋਰਟ। ਸਰਕਾਰ ਵੱਲੋਂ ਤੇ ਚੱਲ ਸਰਕਾਰੀ ਫ੍ਰੀ ਆ, ਉਹਨੂੰ ਤਾਂ ਕੋਈ ਘਾਟਾ ਨਹੀਂ ਪੈਣਾ ਸਰਕਾਰ ਨੂੰ, ਕਿਰਾਇਆ ਫ੍ਰੀ ਆ।
ਜੀ।
ਇੱਕ ਆ ਬੈਟਰੀ ਵਾਲੇ ਜਿਹੜੇ ਆਟੋ ਆ, ਇਹਨਾਂ ਬਹੁਤ ਜ਼ਿਆਦਾ ਸਾਡਾ ਦੁਖੀ ਕੀਤਾ। ਪੱਟੀ ਮੋੜ ਤੱਕ ਵੀ ਜਾਂਦੇ ਆ, ਸਭਰਾ ਤੱਕ ਵੀ ਜਾਂਦੇ ਆ, ਸਾਰੇ ਹੀ ਲੋਕਲ ਜਾਂਦੇ ਆ ਜੀ ਵੀਰ ਜੀ।
ਠੀਕ ਹੈ।
ਬਹੁਤ ਜ਼ਿਆਦਾ ਇਹਨਾਂ ਸਾਨੂੰ ਕਸਾਰਾ ਲਾਉਂਦੇ ਆ, ਸਾਨੂੰ ਸਵਾਰੀ ਨਹੀਂ ਜੀ ਮਿਲਦੀ। ਡੀਜ਼ਲ ਵੀ ਫੂਕੀ ਦਾ ਸਾਰਾ ਕੁਝ ਲਾ ਲਓ, ਤਨਖਾਹਾਂ ਵੀ ਦੇਈਦੀਆਂ ਡਰਾਈਵਰਾਂ ਨੂੰ, ਕੰਡਕਟਰਾਂ ਨੂੰ ਲਾ ਲਓ, ਖਰਚਾ ਬਹੁਤ ਜ਼ਿਆਦਾ ਜੀ।
ਹੂੰ।
ਸਰਕਾਰ ਨੂੰ ਟੈਕਸ ਵੀ ਸਾਨੂੰ ਭਰਨਾ ਹੀ ਪੈਂਦਾ, ਤਿੰਨੀ ਮਹੀਨੇ 12-13 ਹਜ਼ਾਰ ਸਰਕਾਰ ਦੇ ਖਾਤੇ ਅਸੀਂ ਪਾ ਦਿੰਦੇ ਹਾਂ ਟੈਕਸ, ਦੋਵਾਂ ਗੱਡੀਆਂ ਦਾ ਦੇ ਦਈਦਾ ਸਰਕਾਰ ਦੇ ਖਾਤੇ।
ਅੱਛਾ ਜੀ। 3 ਮਹੀਨੇ?
ਹਾਂਜੀ, 3 ਮਹੀਨਿਆਂ ਦਾ 12,000 ਜੀ ਉਹਨਾਂ ਲੈਣਾ ਹੀ ਲੈਣਾ, ਭਾਵੇਂ ਸਾਨੂੰ ਬਚੇ ਨਾ ਬਚੇ, ਭਾਵੇਂ ਅਸੀਂ ਘਰੋਂ ਦਈਏ, ਸਾਨੂੰ ਤਾਰਨਾ ਪੈਣਾ।
ਜੀ, 3 ਮਹੀਨੇ ਦਾ 12 ਉਹਨਾਂ ਲੈਣਾ ਲੈਣਾ। ਠੀਕ ਹੈ ਜੀ।
ਕਿਰਾਇਆ ਭਾਵੇਂ ਫ੍ਰੀ ਆ, ਗੱਡੀ 1000 ਕੁ ਰੁਪਈਆ ਦਿਹਾੜੀ, 1500 ਮਸਾਂ ਹੀ ਸਾਡੀ ਪੈਂਦੀ ਆ ਜੇ ਲਾਈਏ ਹਿਸਾਬ ਤੇ, ਨਹੀਂ ਤੇ 2-2 ਹਜ਼ਾਰ ਦਿਹਾੜੀ ਪੈਂਦੀ ਰਹੀ ਸਾਨੂੰ ਪਹਿਲੇ ਆਉਣ ਵਾਲੇ ਦਿਨਾਂ ਤੋਂ ਪਹਿਲਾਂ ਕਿਰਾਇਆ ਫ੍ਰੀ ਤੋਂ।
ਜੀ।
ਜੋ ਕੈਪਟਨ ਸਰਕਾਰ ਨੇ ਨਿਕੰਮਾ ਕੰਮ ਕੀਤਾ, ਜਾਣ ਲੱਗਿਆ ਨੇ ਕਿਰਾਇਆ ਬੰਦ ਕਰਤਾ, ਤੇ ਹੁਣ ਪਿਛਲੀਆਂ ਦੂਜੀਆਂ ਸਰਕਾਰਾਂ ਆਈਆਂ, ਉਹਨਾਂ ਵੀ ਨਹੀਂ ਬੰਦ ਕੀਤਾ।
ਹੂੰ।
ਹੁਣ ਗਾਂਹ ਅਗਲੀ ਜਿਹੜੀ ਸਰਕਾਰ ਆਊਗੀ, ਉਹ ਕੋਈ ਸੋਚੂਗੀ ਮਾੜਾ ਮੋੜ।
ਜੀ।
ਉਹ ਆਂਦੇ ਸੀ ਵੀ ਗਾਂਹ ਅਸੀਂ ਕਿਰਾਇਆ ਲਾਗੂ ਸ਼ਾਇਦ ਕਰ ਦਈਏ, ਕਿਰਾਇਆ ਲਾਗੂ ਨਾ ਕਰ ਦੇਣਾ, ਜਲਦ ਤੋਂ ਜਲਦ ਕਰਨਗੇ ਕਿਰਾਇਆ ਲਾਗੂ।
ਹੂੰ।
ਸਾਨੂੰ ਬਹੁਤ ਜ਼ਿਆਦਾ ਮੁਸ਼ਕਲ ਆ ਰਹੀ ਹੈ ਜੀ। ਜਲਦ ਤੋਂ ਜਲਦ ਕਿਰਾਇਆ ਸਰਕਾਰ ਨੂੰ ਆ ਕੇ ਸਾਡੀ ਬੇਨਤੀ ਕਰਨੀ ਚਾਹੀਦੀ ਹੈ, ਸਾਡੀ ਸੁਣਨੀ ਚਾਹੀਦੀ ਪ੍ਰਾਈਵੇਟ ਟਰਾਂਸਪੋਰਟ ਦੀ, ਕਿਰਾਇਆ ਲਾਗੂ ਕਰਨਾ ਚਾਹੀਦਾ ਜੀ।
ਵੇਖੋ, ਇੱਕ ਗਿੱਲ ਟਰਾਂਸਪੋਰਟ ਜਿਹੜੀ ਪੱਟੀ ਤੋਂ ਸਭਰਾ ਜਾਂਦੇ ਆ, ਆਪਣੇ ਦੁੱਖ ਦਰਦ ਦੱਸ ਰਹੇ ਨੇ ਆ ਵੀ ਜਿਹੜੇ ਆ ਈ ਰਿਕਸ਼ਾ, ਬੈਟਰੀ ਰਿਕਸ਼ੇ ਵਾਲੇ ਆ, ਇਹ ਸਾਡੀਆਂ ਸਵਾਰੀਆਂ ਲੈ ਜਾਂਦੇ ਨੇ ਤੇ ਬਹੁਤ ਵੱਡੇ ਪੱਧਰ ਤੇ ਮੁਸ਼ਕਲ ਆ ਰਹੀ ਆ, ਕਿਉਂਕਿ ਈ ਰਿਕਸ਼ਾ ਵੀ ਉਹਨਾਂ ਦੀ ਵੀ ਰੋਜ਼ਗਾਰ ਚੱਲਦਾ।
ਬਹੁਤ ਘਾਟਾ ਪਾਇਆ ਇਹਨਾਂ। ਇਹਨਾਂ ਨੂੰ ਪੰਜ ਹੀ ਮਿਲ ਗਈਆਂ ਨਾ ਤਾਂ ਵੀ ਚੱਲ ਜਾਣਾ।
ਚੱਲ ਜਾਣਾ।
10-10 ਰੁਪਈਏ ਸਵਾਰੀ ਕੀਤੀ, ਸਾਡਾ 20 ਡੰਡ ਲਾਈ ਇਹਨਾਂ।
ਬਸ ਬਸ, ਗੱਲ ਪ੍ਰੋਸੈਸ ਇਹ ਆ ਵੀ ਵੇਖੋ ਤੁਸੀਂ ਈ ਰਿਕਸ਼ੇ ਟਰਾਂਸਪੋਰਟ ਵਾਲੇ ਹਨਾ, ਕਿੰਨੀ ਮੁਸ਼ਕਲ ਆ ਰਹੀ ਆ, ਵੱਡੇ ਪੱਧਰ ਤੇ ਕਿਉਂ ਮੁਸ਼ਕਲ ਆ ਰਹੀਆਂ ਵਾ। ਤੇ ਹੁਣ ਵੇਖੋ ਇਹ ਵੀ ਜੀ ਟਾਈਮ ਦਾ ਕੀ ਹਿਸਾਬ ਹੁੰਦਾ ਹੈ, ਮਤਲਬ ਜਿਹੜੀ ਸਰਕਾਰੀ ਬੱਸਾਂ ਜੇ ਪ੍ਰਾਈਵੇਟ ਬੱਸਾਂ, ਟਾਈਮ ਦਾ ਲੜਾਈ ਝਗੜਾ ਮੈਂ ਸੁਣਿਆ ਬਹੁਤ ਜ਼ਿਆਦਾ।
ਹਾਂਜੀ, ਲੜਾਈ ਝਗੜਾ ਬਹੁਤ ਹੀ ਵੀਰ ਜੀ, ਮਿੰਟ ਮਿੰਟ ਤੇ ਲੜਦੇ ਆ ਜੀ।
ਹਾਂਜੀ।
ਜਿੱਥੇ ਟਾਈਮ ਵੱਧ ਘੱਟ ਹੋ ਗਿਆ, ਜਿਸ ਤਰ੍ਹਾਂ ਮੰਨ ਲਓ ਫਾਟਕ ਪੈਂਦਾ ਜਾਂ ਕੋਈ ਚੀਜ਼ ਵੀ ਪੈਂਦੀ ਆ, ਉਹ ਆਂਦੇ ਵੀ ਅਸੀਂ ਅੱਡਾ ਨਹੀਂ ਚੁੱਕਣ ਦੇਣਾ, ਇਸ ਤਰ੍ਹਾਂ ਲੜਾਈ ਆ ਜੀ।
ਲੜਾਈ।
ਰੋਡਵੇ ਵਾਲੇ ਵੀ ਟਾਈਮ ਨਹੀਂ ਜੀ ਲਾਉਣ ਦਿੰਦੇ, 5 ਤੋਂ 5 ਜਾਂ 4 ਮਿੰਟ ਤੱਕ ਹੋ ਕੇ ਲਾਈਏ ਤੇ ਲਾਈਏ, ਲਿਆ ਕੇ ਲਾਗੇ ਜੋੜ ਦਿੰਦੇ ਬੱਸਾਂ ਦੇ। ਉਹ ਜਿਹੜੀ ਪ੍ਰਾਈਵੇਟ ਦੀ ਸਵਾਰੀ ਜਿਹੜੀ ਪ੍ਰਾਈਵੇਟ 'ਚ ਬਹਿਣੀ ਹੁੰਦੀ, ਉਹ ਭੱਜ ਕੇ ਫ੍ਰੀ ਸਫਰ ਨੂੰ ਪੈਂਦੀ ਆ ਵੀ ਰੋਡਵੇ 'ਚ ਬਹਿ ਜਾਈਏ, ਸੱਟ ਭਾਵੇਂ ਲੱਗ ਜੇ ਇਹਨਾਂ ਦੇ ਸਵਾਰੀਆਂ ਦੇ, ਪਰ ਇਹਨਾਂ ਬਾਰੀ ਚੱਲਦੀ ਗੱਡੀ ਤੇ ਚੜ੍ਹ ਜਾਣਾ।
ਜੀ। ਜੀ।
ਕੰਡਕਟਰ ਜਿਹੜੇ ਰੋਡਵੇ ਵਾਲੇ, ਉਹ ਵੀ ਵਿਚਾਰੇ ਦੁਖੀ ਹੋਏ ਆ ਵੀ ਕਿਰਾਇਆ ਲਾਗੂ ਹੋਣਾ ਚਾਹੀਦਾ ਵਾ।
ਜੀ।
ਬਹੁਤ ਮੁਸ਼ਕਿਲ ਆਉਂਦੀ, ਲੜਾਈ ਝਗੜਾ ਉਹਨਾਂ ਦਾ ਬੀਬੀਆਂ ਨਾਲ ਰੋਜ਼ ਅਸੀਂ ਵੇਹਨੇ ਆ, ਹੁੰਦਾ ਹੀ ਰਹਿੰਦਾ। ਤਕਰੀਬਨ ਅੰਮ੍ਰਿਤਸਰ ਨੂੰ ਬੱਸਾਂ ਜਾਂਦੀਆਂ ਵਾ। ਕਿਰਾਇਆ ਲਾਗੂ ਕਰਨਾ ਚਾਹੀਦਾ ਸਰਕਾਰ ਨੂੰ, ਕੋਈ ਨਾ ਕੋਈ ਗਾਂਹ ਆਉਣ ਵਾਲੇ ਦਿਨਾਂ 'ਚ ਸੋਚਣਾ ਚਾਹੀਦਾ ਪ੍ਰਾਈਵੇਟ ਟਰਾਂਸਪੋਰਟ ਦਾ, ਜਾਂ ਅੱਧਾ ਕਿਰਾਇਆ ਲਾਗੂ ਕਰ ਦੇਣ, ਇੱਦਾਂ ਹੋ ਸਕਦਾ ਸਾਡੀ ਗੱਲ ਨੂੰ ਵੀ ਇੱਦਾਂ ਕਰਨ।
ਠੀਕ। ਹਾਂ, ਉਹ ਵੀ ਗੱਲ ਅੱਧਾ ਜਿੱਦਾਂ 30 ਰੁਪਈਏ ਤੁਹਾਡੇ ਪੱਟੀ ਤੋਂ ਸਭਰਾ, 15 ਕਰ ਦੇਣ ਜਾਂ 10 ਕਰ ਦੇਣ, ਇਹ ਵੀ ਲਾਗੂ।
ਹਾਂਜੀ, 25 ਰੁਪਏ। ਹਾਂ, ਸਾਰੇ ਹੀ ਤਰਨ ਤਾਰਨ ਵੀ ਕਰ ਦੇਣ, ਅੰਮ੍ਰਿਤਸਰ ਵੀ, ਭਿੱਖੀਵਿੰਡ ਵੀ, ਸਾਰੇ ਕਰ ਦੇਣ, ਅੱਧੋ ਅੱਧ ਕਿਰਾਇਆ ਲਾਗੂ ਕਰ ਦੇਣ।
ਠੀਕ। ਵੇਖੋ ਵੀਰ ਜੀ, ਇਹ ਲਵਪ੍ਰੀਤ ਸਿੰਘ ਜੋਤੀ ਸ਼ਾਹ ਕਿੰਨੀ ਵਧੀਆ ਜਾਣਕਾਰੀ ਦਿੱਤੀ ਗਿੱਲ ਟਰਾਂਸਪੋਰਟ ਵਾਲਿਆਂ ਨੇ। ਮੈਂ ਇਹ 'ਚ ਵਾਧਾ ਪਾਉਣਾ ਚਾਹੁੰਦਾ ਵੀ ਵੇਖੋ, ਹੁਣ ਪਾਣੀ ਤੇ ਤਾਂ ਬੱਸਾਂ ਚੱਲਦੀਆਂ ਨੇ, ਨਾ ਬੈਟਰੀ ਤੇ ਚੱਲਦੀਆਂ, ਡੀਜ਼ਲ ਚੱਲਦਾ ਜਾਂ ਡੀਜ਼ਲ ਚੱਲਦਾ ਵਾ, ਉਹ ਵੀ 100 ਰੁਪਏ, 95 ਰੁਪਏ, ਕੋਈ 4-5 ਦਾ ਫਰਕ ਆ ਡੀਜ਼ਲ ਦਾ, ਜਾਂ 100 ਰੁਪਏ ਜਾਂ 100 ਚੱਲ ਗਿਆ ਲੀਟਰ ਆ।
ਡੀਜ਼ਲ ਤੇ ਚੱਲਦੀਆਂ। 95 100 ਹੀ ਚੱਲ ਗਿਆ ਵੀਰ ਜੀ, 100 ਰੁਪਏ ਲੀਟਰ ਆ। ਪੰਪ ਤੇ ਡਾਡਾ ਨਿਕਲ ਜਾਂਦੀਆਂ ਜਦੋਂ ਸ਼ਾਮ ਨੂੰ ਤੇਲ ਪਵਾਈਦਾ।
ਵੇਖੋ,
ਸਾਰੀਆਂ ਟਰਾਂਸਪੋਰਟ, ਪ੍ਰਾਈਵੇਟ ਟਰਾਂਸਪੋਰਟ ਵੱਡੀਆਂ ਅੰਮ੍ਰਿਤਸਰ ਵਾਲੀਆਂ ਲਾ ਲਓ, ਦੂਜੀਆਂ ਲਾ ਲਓ, ਦਿਨੋਂ ਦਿਨ ਘਾਟਾ ਹੀ ਘਾਟਾ ਆ ਕੇ, ਖਰਚੇ ਨਹੀਂ ਆ, ਖਰਚਾ ਬਹੁਤ ਆ।
ਠੀਕ ਹੈ, ਬਸ ਟਾਇਰ ਵੀ ਘਸਣੇ, ਇੰਜਣ ਵੀ ਘਸਣਾ ਹਨਾ,
ਹਾਂਜੀ। ਟਾਇਰਾਂ ਦੀ ਘਸਾਈ ਸਾਰੀ ਲਾ ਲਓ, ਗੱਡੀ ਦੀ ਘਸਾਈ।
ਆਪਣੇ ਕੰਡਕਟਰ ਨੂੰ, ਡਰਾਈਵਰ ਨੂੰ ਵੀ ਹਨਾ। ਕਿੰਨੀ ਮਤਲਬ ਉਹ ਪੇ ਪੂ ਕਿੰਨੀ ਹੁੰਦੀ ਮਹੀਨੇ ਦੀ ਤੇ ਮੈਂ ਦਿਹਾੜੀ?
ਉਹਨਾਂ ਦੀ ਪੇ ਹੁੰਦੀ ਆ ਜੀ 10-12 ਹਜ਼ਾਰ ਰੁਪਈਆ ਤਨਖਾਹ ਉਹਨਾਂ ਦੀ, 8000 ਆ, ਕਿਸੇ ਦੀ 6000 ਆ।
ਅੱਛਾ ਜੀ, ਅੱਛਾ ਜੀ,
ਡਰਾਈਵਰ ਦੀ ਤਨਖਾਹ 8000 ਡਰਾਈਵਰ ਦਾ ਹੋ ਗਿਆ ਤੇ 8000 ਹੀ ਕੰਡਕਟਰ ਦਾ।
ਹਾਂਜੀ। ਵੇਖੋ ਤਨਖਾਹ
ਹਾਂਜੀ। ਤੇ ਮਾਲਕ ਨੂੰ ਵੱਡੀ ਗੱਲ 1000 ਰੁਪਈਆ ਦਿਹਾੜੀ ਪੈਂਦੀ ਉਹ ਸ਼ਾਮ ਨੂੰ, ਤਗੜਿਆਂ ਹੋ ਕੇ ਜੇ ਪਵੇ ਤੇ, ਨਹੀਂ ਤੇ 500 ਜਾਂ 1000 ਇੱਥੇ ਕੀ ਦਵਾਈ ਪੈਂਦੀ ਆ।
ਬਸ ਪਵੇ।
ਉਦੋਂ ਫ੍ਰੀ ਸਫ਼ਰ ਤੋਂ ਪਹਿਲੋਂ ਦਿਹਾੜੀ ਪੈਂਦੀ ਰਹੀ, 2-2 ਹਜ਼ਾਰ ਦਿਹਾੜੀ ਵੀ ਸਾਨੂੰ ਪੈਂਦੀ ਰਹੀ। ਸਾਡੀ ਗੱਡੀ, ਸਾਡਾ ਗੱਡੀਆਂ ਖਰਚਾ, ਸਭ ਕੁਝ ਖਰਚਾ, ਟੁੱਟ ਭੱਜ ਦਾ ਲਾ ਲਓ, ਸਾਰਾ ਕੰਮ ਵੱਟਾ ਲਾ ਲਓ, ਸਾਰਾ ਖਰਚਾ ਨਿਕਲ ਆਉਂਦਾ ਰਿਹਾ ਜੀ। ਹਾਂਜੀ।
ਵੇਖੋ ਵੀਰ ਲਵਪ੍ਰੀਤ ਸਿੰਘ ਜੋਤੀ ਸ਼ਾਹ ਗਿੱਲ।
ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਸਾਡੀ ਸੁਣਵਾਈ ਹੋਵੇ, ਪ੍ਰਾਈਵੇਟ ਟਰਾਂਸਪੋਰਟ ਦਾ ਕੋਈ ਹੱਲ ਕੱਢਿਆ ਜਾਵੇ, ਜੋ ਕਿ ਕਿਰਾਇਆ ਲਾਗੂ ਕੀਤਾ ਜਾਵੇ ਕਿਤੇ ਨਾ ਕਿਤੇ ਗਾਂਹ ਆਉਣ ਵਾਲੇ ਸਮੇਂ 'ਚ ਅੱਧਾ ਲਾਗੂ ਕੀਤਾ ਜਾਵੇ, ਅੱਧਾ ਕਿਰਾਇਆ ਕਰ ਦੇਣ ਲਾਗੂ।
ਇੱਕ ਵੀਰ ਜੀ ਹੋਰ ਗੱਲ ਦੱਸੋ ਮੈਨੂੰ, ਜਿੱਦਾਂ ਮਤਲਬ ਪਨ ਬੱਸ ਰੋਡਵੇਜ ਵਾਲੇ ਧਰਨੇ ਲਾਉਂਦੇ ਸਾਨੂੰ ਕੱਚਿਆਂ ਤੋਂ ਪੱਕੇ ਕਰੋ, ਤੇ ਇਹ ਜਿਹੜੀਆਂ
ਹਾਂਜੀ। ਉਹਨਾਂ ਦੀ ਵੀਰ ਜੀ ਮੁਸ਼ਕਿਲ ਆ ਇਸ ਤਰ੍ਹਾਂ ਵੀ ਉਹਨਾਂ ਦੀਆਂ ਸਮੇਂ ਸਿਰ ਤਨਖਾਹਾਂ ਨਹੀਂ ਪੈਂਦੀਆਂ ਵਿਚਾਰਿਆਂ ਦੀਆਂ, ਤੇ ਉਹਨਾਂ ਦੀ ਮਜਬੂਰੀ ਆ, ਉਹਨਾਂ ਨੂੰ ਧਰਨਾ ਲਾਉਣਾ ਪੈਂਦਾ ਵਾ।
ਜੀ। ਹਾਂਜੀ,
ਭੁੱਖੇ ਮਰਦੇ ਵਿਚਾਰੇ, ਘਰੋਂ ਆਉਂਦੇ ਆ, ਉਹਨਾਂ ਨੂੰ ਧਰਨਾ ਲਾਉਣਾ ਹੀ ਪੈਂਦਾ ਵਾ। ਸਰਕਾਰ ਨੂੰ ਉੱਤੋਂ ਮੈਸੇਜ ਲਾ ਕੇ ਫੇਰ ਉਹ ਧਰਨਾ, ਫੇਰ ਉਹ ਰੋਡ ਬੰਦ ਕਰਦੇ, ਮਜਬੂਰੀ ਹੁੰਦੀ ਉਹਨਾਂ ਦੀ, ਹੜਤਾਲ ਕਰਦੇ ਮਜਬੂਰੀ ਨੂੰ, ਤਨਖਾਹਾਂ ਨਹੀਂ ਸਮੇਂ ਸਿਰ ਪੈਂਦੀਆਂ ਉਹਨਾਂ ਦੀਆਂ, ਉਹਨਾਂ ਦੀ ਮਜਬੂਰੀ ਆ ਜੀ।
ਠੀਕ ਹੈ ਜੀ। ਅੱਛਾ ਜੀ, ਇਸ ਕਰਕੇ ਮਜਬੂਰੀ।
ਹਾਂਜੀ।
ਤੇ ਜਿਹੜੇ ਆਪਣੇ ਜਿਹੜੇ ਪ੍ਰਾਈਵੇਟ ਬੱਸਾਂ ਵਾਲੇ, ਇਹ ਕਿਉਂ ਨਹੀਂ ਧਰਨਾ ਧੁਰਨਾ ਲਾਉਂਦੇ ਵੀ ਅਸੀਂ ਹੁਣ ਬੱਸਾਂ ਨਹੀਂ ਚਲਾਉਣੀਆਂ? ਪਰ ਇਹ ਆ ਵੀ ਰੋਡਵੇਜ ਚੱਲਣੀ ਆ ਨਾ, ਤੁਸੀਂ ਏਕਾ ਕਰੋ।
ਹਾਂਜੀ, ਇਹ ਨਾ ਪ੍ਰਾਈਵੇਟ ਵਾਲੇ ਸਾਡੇ ਵੀਰ ਜੀ ਸਾਰਾ ਕੁਝ ਕੀਤਾ ਵਾ, ਧਰਨੇ ਵੀ ਲਾਏ ਅਸੀਂ, ਸਾਰਾ ਕੁਝ ਕੀਤਾ, ਉੱਤੇ ਗਏ ਅਸੀਂ, ਆਰਟੀਓ ਤੱਕ ਗਏ ਆ, ਸਾਰਾ ਕੁਝ ਅਸੀਂ ਮੀਟਿੰਗਾਂ ਲਾਈਆਂ ਵਾ ਵੀ ਸਾਡੀ ਸੁਣਵਾਈ ਕੀਤੀ ਜਾਵੇ ਸਾਰਿਆਂ ਦੀ।
ਹਾਂ, ਆਰਟੀਓ। ਹੂੰ ਹੂੰ ਹੂੰ
ਸਾਰੇ ਇਕੱਠੇ ਹੋ ਕੇ ਗਏ, ਹੁਣ ਫੇਰ ਕਿਤੇ ਗਾਂਹ ਇਕੱਠੇ ਹੋਵਾਂਗੇ, ਫੇਰ ਉੱਥੇ ਮੀਟਿੰਗ ਲੱਗੂਗੀ, ਫੇਰ ਉੱਥੇ ਜਾਵਾਂਗੇ ਉੱਤੇ ਆਰਟੀਓ ਕੋ, ਹੱਲ ਕਰੂਗਾ ਉਹ।
ਹੂੰ ਹੂੰ। ਹੁਣ ਤੁਹਾਡੇ ਤੋਂ 2027 ਦੇ ਇਲੈਕਸ਼ਨ ਆ ਗਏ ਨਾ, ਸਮਝ ਲਓ 2026 ਚੜ ਜਾਣਾ ਤੇ।
ਹਾਂਜੀ। ਹਾਂਜੀ, ਹੁਣ 27 'ਚ ਇਲੈਕਸ਼ਨ ਆ ਗਈ ਆ, ਹੁਣ 27 'ਚ ਵੇਖੋ ਕੀ ਕਰਦੇ ਆ ਵੀ ਹੁਣ ਗਾਂਹ ਸਰਕਾਰ ਜੇ ਇਹੋ ਹੀ ਆਉਂਦੀ ਜਾਂ ਕੋਈ ਵੀ ਆਉਂਦੀ, ਅਸੀਂ ਕਿਹੜੀ ਜਿਹੜੀ ਸਰਕਾਰ, ਅਸੀਂ ਉਹਨੂੰ ਇਹ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਕਿਰਾਇਆ ਲਾਗੂ ਜ਼ਰੂਰ ਹੀ ਕੀਤਾ ਜਾਵੇ।
ਹਾਂਜੀ, ਤੁਸੀਂ।
ਸਾਡਾ ਪ੍ਰਾਈਵੇਟ ਟਰਾਂਸਪੋਰਟ ਦਿਨੋਂ ਦਿਨ ਹੀ ਘਾਟੇ ਜਾ ਰਹੇ ਅਸੀਂ, ਸਾਰੀਆਂ ਬੱਸਾਂ ਵਾਲੇ, ਵੱਡੀਆਂ ਬੱਸਾਂ ਵਾਲੇ, ਮਿੰਨੀਆਂ ਬੱਸਾਂ ਵਾਲੇ ਵੀਰ ਜੀ, ਸਾਰੇ ਹੀ ਅਸੀਂ ਘਾਟੇ 'ਤੇ ਜਾ ਰਹੇ ਹਾਂ ਜੀ ਦਿਨੋਂ ਦਿਨ ਹੀ ਥੱਲੇ। ਕਿਰਾਇਆ ਲਾਗੂ ਕੀਤਾ ਜਾਵੇ ਜਾਂ ਅੱਧਾ ਕਰ ਦਿੱਤਾ ਜਾਵੇ।
ਠੀਕ ਹੈ।
ਬੰਦੇ ਫ੍ਰੀ ਕੀਤੇ ਆ, ਬੀਬੀਆਂ ਫ੍ਰੀ ਕੀਤੀਆਂ, ਜਾਂ ਬੰਦੇ ਵੀ ਕਰਨ, ਕੋਈ ਸਕੀਮ ਇਹੋ ਜਿਹੀ ਕੱਢਣ ਤੇ ਨਹੀਂ ਤੇ ਸਾਰਾ ਹੀ ਅੱਬਲੇ ਬੰਦ ਹੋਣਾ ਚਾਹੀਦਾ ਜੀ।
ਹਾਂ ਹਾਂਜੀ,
ਕਾਨੂੰਨ ਲਾਗੂ ਹੋਣਾ ਚਾਹੀਦਾ ਜੀ, ਕਿਰਾਇਆ ਲਾਗੂ।
ਹੁਣ ਵੇਖੋ ਜੀ, ਯੂਪੀ ਮੈਂ ਗਿਆ ਵਾਂ, ਹਰਿਆਣੇ ਮੈਂ ਗਿਆ, ਉੱਤਰਾਖੰਡ ਗਿਆ ਮੈਂ, ਕਿਉਂਕਿ ਮੇਰੇ ਰਿਸ਼ਤੇਦਾਰ ਉਧਰ।
ਆਹ ਤੁਸੀਂ ਉੱਧਰ ਜਾਂਦੇ ਰਹਿੰਦੇ ਜੋ ਤੁਸੀਂ ਬਿਹਾਰ ਵੀ।
ਦਿੱਲੀ ਚੱਲ ਜਾਓ, ਦਿੱਲੀ ਇਹ ਆ ਵੀ ਜਿਹੜੀਆਂ ਲੋਕਲ ਉਹਦਾ ਫ੍ਰੀ ਆ। ਤੁਸੀਂ ਯੂਪੀ ਚੱਲ ਜਾਓ, ਉੱਤਰਾਖੰਡ, ਉਧਰ ਮਾਫ ਨਹੀਂ ਕਿਰਾਇਆ ਰੋਡਵੇਜ ਦਾ। ਅਸੀਂ ਉਧਰ ਰੋਡਵੇਜ ਦੀ ਬੱਸ ਫੜ ਲਈ ਉੱਥੋਂ ਵੀਰ, ਹਰੀਕੇ ਮੋਗੇ ਤੋਂ।
ਅੱਛਾ ਜੀ।
ਉਹ ਲਿਖਿਆ ਰੋਡਵੇਜ ਤੇ ਅਸੀਂ ਮੈਂ ਆਇਆ ਤਾਂ ਮਾਤਾ ਬਹਿ ਗਈ ਮੇਰੀ। ਉਹ ਆਂਦਾ ਕਿਰਾਇਆ, ਉਹ ਆਂਦਾ ਕਿਰਾਇਆ।
ਤੁਸੀਂ ਯੂਪੀ ਜਾਂਦੇ ਰਹਿੰਦੇ ਉਧਰ ਮੋਗੇ ਵਾਲੇ।
ਮੈਂ ਕਿਹਾ ਯਾਰ ਇਹ ਤੇ ਰੋਡਵੇਜ ਬੱਸ। ਉਹ ਆਂਦਾ ਹਰਿਆਣੇ ਦੀ ਪੰਜਾਬ 'ਚ ਚੱਲਦੀ ਆ, ਅਸੀਂ ਟੈਕਸ ਭਰਦੇ ਆ। ਮੈਂ ਕਿਹਾ ਹਰਿਆਣੇ 'ਚ ਨਹੀਂ ਚੱਲਦਾ?
ਅੱਛਾ ਜੀ।
ਉਹ ਆਂਦਾ ਉਧਰ ਨਹੀਂ ਮਾਫ ਰੋਡਵੇਜ ਦਾ, ਕਿਰਾਇਆ ਲਾਗੂ ਆ।
ਉਧਰ ਨਹੀਂ ਚੱਲਦਾ, ਉਧਰ ਕਿਰਾਇਆ ਲਾਗੂ ਆ। ਉਧਰ ਕਿਰਾਇਆ, ਉਧਰ ਨਾ ਵੀਰ ਜੀ ਸ਼ੁਰੂ ਤੋਂ ਹੀ ਉਧਰ ਕਿਸੇ ਨੇ ਕਿਰਾਇਆ ਨਹੀਂ ਜੋ ਬੰਦ ਕੀਤਾ, ਫ੍ਰੀ ਸਫ਼ਰ ਨਹੀਂ ਜੋ ਕੀਤਾ ਕੋਈ। ਹਰਿਆਣੇ ਵਾਲਿਆਂ ਦੀ ਵੀਰਾਂ ਦੀ ਬਹੁਤ ਹੀ ਵਧੀਆ ਵਾ ਇਹ, ਬਹੁਤ ਹੀ ਵਧੀਆ ਉਹਨਾਂ ਦੀ ਸੋਚ ਆ।
ਹੂੰ
ਉਹਨਾਂ ਪ੍ਰਾਈਵੇਟ ਦੇ ਨਾਲ ਸਮਝੌਤਾ ਕੀਤਾ ਵਾ। ਪ੍ਰਾਈਵੇਟ ਟਰਾਂਸਪੋਰਟਾਂ ਵੀ ਉਧਰ ਹੈਗੀਆਂ, ਬੱਸਾਂ ਵੱਡੇ ਮੰਤਰੀਆਂ ਦੀਆਂ ਵੀ ਹੈਗੀਆਂ ਵਾ, ਸਾਰਾ ਹੀ ਹੱਲ ਆ, ਕਿਰਾਇਆ ਲਾਗੂ ਆ, ਉਹ ਕੋਈ ਵੀ ਨਹੀਂ ਫ੍ਰੀ, ਉਹ ਵਧੀਆ ਕੰਮ ਆ।
ਹੂੰ
ਇਸ ਤਰ੍ਹਾਂ ਹੀ ਪੰਜਾਬ 'ਚ ਹੋਣਾ ਚਾਹੀਦਾ ਲਾਗੂ ਇੱਥੇ ਵੀ ਹਰਿਆਣੇ ਵਾਲਾ।
ਇੱਕ ਲਵ ਵੀਰ, ਜਿੱਦਾਂ ਆਪਣੇ ਲਾਲਜੀਤ ਸਿੰਘ ਭੁੱਲਰ ਟਰਾਂਸਪੋਰਟ ਮੰਤਰੀ ਪੱਟੀ ਸ਼ਹਿਰ ਦਾ, ਉਹਦਾ ਕੋਈ ਕਰਾਓ, ਕੋਈ ਕੀਤੀ ਉਹਦੇ ਨਾਲ ਗੱਲਬਾਤ, ਕੋਈ ਮੀਟਿੰਗਾਂ ਮੂਟਿੰਗਾਂ ਹੋਈਆਂ ਕਿ ਨਹੀਂ ਮੰਤਰੀ ਲਾਲਜੀਤ ਨਾਲ?
ਹਾਂਜੀ ਹਾਂਜੀ, ਹੋਈਆਂ ਜੀ, ਹੋਈਆਂ ਜੀ ਬਹੁਤ ਜ਼ਿਆਦੀਆਂ, ਸਾਰਾ ਕੁਝ ਉਹਨਾਂ ਨੇ ਕੀਤਾ। ਆਉਂਦੇ ਵੀ ਅਸੀਂ ਆਪਦੇ ਭਰਾਵਾਂ ਦੀ ਸੁਣਾਂਗੇ ਕਿ ਆਉਣ ਵਾਲੇ ਸਮੇਂ ਤੱਕ ਸਾਰਾ ਤੁਹਾਡਾ ਹੱਲ ਕਰਾਂਗੇ ਅਸੀਂ।
ਅੱਛਾ ਜੀ।
ਸਾਡੇ ਭਰਾ ਸਾਰੇ ਗਏ, ਮੀਟਿੰਗ ਵੀ ਲਾਈ, ਧਰਨੇ ਵੀ ਦਿੱਤੇ ਆ।
ਹੂੰ।
ਉਹ ਕਹਿੰਦੇ ਸੀ ਤੁਹਾਡਾ ਹੱਲ ਜ਼ਰੂਰ ਕੱਢਿਆ ਜਾਊਗਾ ਕੋਈ ਨਾ ਕੋਈ ਆਉਣ ਵਾਲੇ ਸਮੇਂ 'ਚ, ਕੋਈ ਨਾ ਕੋਈ ਹੱਲ ਕੱਢਾਂਗੇ।
ਅੱਛਾ ਜੀ। ਹੂੰ।
ਭਗਵੰਤ ਮਾਨ ਸਰਕਾਰ ਨੂੰ ਕਹਿਣਗੇ, ਉਹ ਹੱਲ ਕਰਾਉਣਗੇ ਗਾਂਹ ਆਉਣ ਵਾਲੇ ਦਿਨਾਂ 'ਚ।
ਅੱਛਾ ਜੀ। ਵੇਖੋ ਵੇਖੋ ਜੋ ਇਹ ਬੱਸ ਟਰਾਂਸਪੋਰਟ ਆਪਣੀ ਗਿੱਲ ਵਾਲੇ, ਵੇਖੋ ਪ੍ਰਾਈਵੇਟ ਬੱਸਾਂ ਦੇ ਹਮਦਰਦ। ਵੇਖੋ
ਸਾਰੀਆਂ ਪ੍ਰਾਈਵੇਟ ਬੱਸਾਂ ਵਾਲੇ ਵੀਰ, ਵੱਡੀਆਂ ਬੱਸਾਂ ਵਾਲੇ, ਅੰਮ੍ਰਿਤਸਰ ਤਰਨਤਾਰਨ ਵਾਲੇ।
ਤੁਸੀਂ ਪ੍ਰਸ਼ਾਸਨ ਤੋਂ, ਸਰਕਾਰਾਂ ਤੋਂ ਕੀ ਮੰਗ ਕਰਦੇ ਜੇ ਵੀ 2027 'ਚ ਮਤਲਬ ਕਿਰਾਏ ਦਾ ਕਿੱਦਾਂ ਸੋਚਿਆ ਜਾਵੇ, ਬੰਦ ਕੀਤਾ ਜਾਵੇ?
ਤਾਂ ਇਸ ਚੀਜ਼ ਨੂੰ 8 ਸਾਲ ਹੋ ਗਏ ਆ ਜੀ ਕਿਰਾਇਆ ਲਾਗੂ ਬੰਦ ਹੋਏ ਨੂੰ 8 ਸਾਲ ਹੋ ਗਏ।
8 ਸਾਲ ਹੋ ਗਏ।
ਸਮੇਂ ਸਿਰ ਕੰਮ ਤੁਰਿਆ ਆਉਂਦਿਆ, ਫ੍ਰੀ ਪ੍ਰਤੀ ਤੋਂ ਪ੍ਰਤੀ ਤੁਰਿਆ ਆਉਂਦਿਆ, ਇਹਨੂੰ ਗਾਂਹ ਹੁਣ ਬੰਦ ਕਰਨਾ ਚਾਹੀਦਾ। ਮੈਂ ਪ੍ਰਸ਼ਾਸਨ ਨੂੰ ਇਹੋ, ਸਰਕਾਰਾਂ ਨੂੰ, ਦੁਨੀਆ ਨੂੰ ਬੇਨਤੀ ਕਰਦੇ ਆ ਵੀ ਆਉਣ ਵਾਲੀ ਸਰਕਾਰ ਜਿਹੜੀ ਸਾਡੀ ਜ਼ਰੂਰ ਹੀ ਸੁਣੀ ਜਾਵੇ, ਸਾਰੇ ਪ੍ਰਾਈਵੇਟ ਮਹਿਕਮੇ ਵਾਲਿਆਂ ਦੀ ਵਿਚਾਰਿਆਂ ਦੀ।
ਹਾਂ, ਵੇਖੋ ਭਾਵੇਂ ਆਮ ਪਾਰਟੀ ਆਵੇ, ਭਾਵੇਂ ਅਕਾਲੀ ਆਉਣ, ਅਕਾਲੀ ਆਵੇ ਜੀ।
ਘਾਟੇ ਜਾ ਰਹੇ ਆ, ਖਰਚਾ ਬਹੁਤ ਆ। ਭਾਵੇਂ ਕਾਂਗਰਸ ਆ ਜੇ, ਭਾਵੇਂ ਅਕਾਲੀ ਆ ਜੇ, ਸਾਡਾ ਹੱਲ ਹੋਣਾ ਚਾਹੀਦਾ ਜੀ 100%।
ਜੀ ਹਾਂ।
ਪ੍ਰਾਈਵੇਟ ਮਹਿਕਮੇ ਦਾ ਸੋਚਣਾ ਚਾਹੀਦਾ ਜ਼ਰੂਰ ਜੀ ਸਰਕਾਰ ਨੂੰ, ਸਰਕਾਰ ਦਾ ਵੀ ਸੋਚਣਾ ਚਾਹੀਦਾ।
ਵੀਰ ਜੀ ਵੇਖੋ, ਰੋਡਵੇ ਬੱਸ ਦਾ ਤੁਹਾਨੂੰ ਮੈਂ ਦੱਸਦਾ, ਮੈਂ 2-3 ਸਾਲ ਸਫ਼ਰ ਕੀਤਾ ਪੱਟੀ ਤੋਂ ਅੰਮ੍ਰਿਤਸਰ। ਇੰਨੀਆਂ ਚੋਰੀਆਂ ਹੁੰਦੀਆਂ, ਮੋਬਾਈਲ ਨਿਕਲਦੇ, ਪਰਸ ਨਿਕਲਦੇ, ਲੋਕੀ ਕੁੱਟਮਾਰ ਬਹੁਤ ਜ਼ਿਆਦਾ। ਤੁਸੀਂ ਸੋਸ਼ਲ ਮੀਡੀਆ ਤੇ, YouTube, Instagram, Facebook ਤੇ ਵੇਖ, ਲੜਾਈ ਝਗੜੇ ਸਭ ਬੱਸਾਂ ਤੋਂ ਹੁੰਦੇ ਆ। ਕਈ ਬੁੱਢੀਆਂ ਟਾਇਰਾਂ ਥੱਲੇ ਆ ਗਈਆਂ ਵਾ,
ਟਾਇਰਾਂ ਥੱਲੇ ਆ ਗਈਆਂ, ਮਰ ਗਈਆਂ, ਕੁਝ ਨਹੀਂ ਬਣਿਆ ਉਹਨਾਂ ਦਾ।
ਟਾਇਰ ਕੁਛ ਨਹੀਂ ਬਣਦਾ।
ਸੱਟ ਭਾਵੇਂ ਮਰ ਭਾਵੇਂ ਜਾਣ ਦੇ, ਕਿਰਾਇਆ ਨਹੀਂ ਖਰਚ ਸਕਦੀਆਂ, ਇੱਕ 20 ਰੁਪਈਏ 30 ਨਹੀਂ ਦੇ ਸਕਦੀਆਂ ਵੀ ਅਸੀਂ ਦੇ ਦਈਏ ਆਧਾਰ ਕਾਰਡ ਕੱਢ ਕੇ ਤੇ ਚੱਲ। ਡਰਾਈਵਰ ਕੰਡਕਟਰ ਨੂੰ ਛਿੱਤਰੋ ਛਿੱਤਰੀ ਹੋਣਾ ਪੈਂਦਾ ਮੁੜ ਕੇ ਕੰਡਕਟਰ ਨੂੰ, ਡਰਾਈਵਰ ਦੀ ਜ਼ਿੰਮੇਵਾਰੀ, ਥੱਲੇ ਆ ਗਿਆ ਕੋਈ ਮੁੜ ਕੇ ਉਹਨਾਂ ਉਹਨੂੰ ਫੜਨਾ, ਨੁਕਸਾਨ ਹੋ ਗਿਆ ਕੋਈ ਲਾ ਲਓ ਡੇਪੀ, ਡਰਾਈਵਰ ਦੀ ਜ਼ਿੰਮੇਵਾਰੀ, ਮੁੜ ਕੇ ਡਰਾਈਵਰ ਨੂੰ ਫਾਹ ਪਾਉਂਦੇ ਗੱਲ 'ਚ, ਡਰਾਈਵਰ ਨੂੰ ਕਾਬੂ ਕਰਦੇ ਆ ਵੀ ਚੱਲ ਆ ਤੂੰ ਥੱਲੇ ਦਿੱਤਾ ਤੇ ਗਲਤੀ ਆਪਦੀ ਆ।
ਹੂੰ। ਪਾਫ ਆਉਂਦੇ ਆ। ਹਾਂ ਹਾਂ, ਕੰਡਕਟਰ ਨੂੰ, ਡਰਾਈਵਰ ਨੂੰ ਕਹਿ ਸਕਦੇ, ਕਿਉਂਕਿ ਸਰਕਾਰੀ ਬੱਸਾਂ ਨੂੰ ਕੋਈ ਤੋੜ ਫੋੜ ਨਹੀਂ ਕਰ ਸਕਦਾ, ਕਿਉਂਕਿ ਸਰਕਾਰੀ ਬੱਸਾਂ ਹੁੰਦੀਆਂ। ਇੱਕ ਵੀਰ ਜੀ ਹੋਰ ਲਾਇਆ ਸਾਹਿਬ, ਲੋਕਾਂ ਨੂੰ ਬੱਸਾਂ ਦਾ ਟਾਈਮ ਟੇਬਲ ਦਾ ਵੀ ਪਤਾ ਹੈ ਰੋਡਵੇਜ ਦਾ।
ਸਾਰਾ ਪਤਾ ਜੀ, ਇੰਨੇ ਦੇਰ ਬੱਸ ਇੱਥੇ ਆਊਗੀ ਜੀ, ਬੀਬੀਆਂ ਨੂੰ ਜ਼ਿਆਦਾ ਪਤਾ ਹੋਊਗਾ ਜੀ ਸਾਡੇ ਨੂੰ ਵੀ ਇੱਥੇ ਬੱਸ ਹੁਣ ਖਲੋਣੀ ਆ, ਤੇ ਉਹ ਟਾਈਮ ਤੋਂ ਪਹਿਲਾਂ ਬੀਬੀਆਂ ਉੱਥੇ ਜਾ ਕੇ ਅੱਡੇ ਤੇ ਖੜੀਆਂ ਹੋਣਗੀਆਂ ਤੇ ਉਹ ਅੱਡੇ ਤੇ ਗੱਡੀ ਖੜੀ ਹੋਊਗੀ।
ਹਾਂ। ਹੂੰ।
ਮਜਬੂਰੀ ਨੂੰ ਚੜਾਉਣਾ ਪੈਂਦਾ ਡਰਾਈਵਰਾਂ ਨੂੰ, ਉੱਥੇ ਬ੍ਰੇਕ ਮਾਰਨੀ ਪੈਂਦੀ, ਥਾਂ ਥਾਂ ਤੇ ਇਹਨਾਂ ਅੱਡੇ ਬਣਾਏ ਹੁੰਦੇ ਆ।
ਬਸ ਵੇਖੋ, ਹਾਂ, ਇੱਕ ਦੁੱਖ ਭਰੀ ਕਹਾਣੀ ਸੁਣਾ ਰਿਹਾ ਪ੍ਰਾਈਵੇਟ ਬੱਸ ਵਾਲਾ, ਜਿਨ੍ਹਾਂ ਦੀ ਗਿੱਲ ਟਰਾਂਸਪੋਰਟ ਜੋਤੀ ਸ਼ਾਹ। ਇਹ ਤੋਂ ਵੱਧ ਕੀ ਹੁਣ ਮੰਤਰੀ ਲਾਲਜੀਤ ਸਿੰਘ ਭੁੱਲਰ ਤੋਂ ਇਹ ਵੀਡੀਓ ਜਾਣੀ ਚਾਹੀਦੀ ਹੈ ਵੀ ਚਲੋ ਮੰਨਦੇ ਆ ਬੀਬੀਆਂ, ਜਿੱਥੇ ਆਪਾਂ ਹੋਰ ਖਰਚਾ ਕਰਦੇ ਯਾਰ, ਆਟਾ ਲੈ ਆਉਣੇ ਮੁੱਲ, ਸਬਜ਼ੀ ਲੈ ਆਉਣੇ, ਦੁੱਧ ਲੈ ਆਉਣੇ ਆ, ਉਹ ਵੀ ਫਿਰ ਮਾਫ ਕਰਨ ਚੀਜ਼ਾਂ। ਚਲੋ ਇਹ ਕਈਆਂ ਨੇ ਕਹਿਣਾ ਵੀ ਇਹ ਕਿਉਂ ਬਣਾਉਂਦਾ ਵਲੋਗ, ਕੌੜੀਆਂ ਗੱਲਾਂ ਯਾਰ, ਪਰ ਸੋਚਣਾ ਚਾਹੀਦਾ ਇਹਨਾਂ ਦਾ ਵੀ ਰੁਜ਼ਗਾਰ, ਇਹਨਾਂ ਦੇ ਵੀ ਬਾਲ ਬੱਚੇ, ਕੰਡਕਟਰਾਂ ਡਰਾਈਵਰਾਂ ਦੇ ਵੀ। ਇਹ ਆ ਵੀ ਰੋਡਵੇਜ ਨੂੰ ਅੱਗੇ ਕੋਈ ਪੁੱਛਦਾ ਨਹੀਂ, ਰੋਡਵੇਜ ਦੀ ਲਾਰੀ ਨਾ ਕੋਈ ਬੂਹਾ ਤੇ ਨਾ ਕੋਈ ਬਾਰੀ। ਰੋਡਵੇਜ ਤੋਂ ਬਿਨਾਂ ਕੋਈ ਕਹਿੰਦਾ ਨਹੀਂ। ਹੁਣ ਚੱਲ ਜਾਓ ਚੰਡੀਗੜ੍ਹ ਤੱਕ ਮਾਫ ਕਿਰਾਇਆ ਆਪਣਾ, ਔਰ ਆਨੰਦਪੁਰ ਸਾਹਿਬ ਚੱਲ ਜਾਓ, ਹਨਾ, ਪੰਜਾਬ ਦੇ ਵਿੱਚ ਵਿੱਚ ਸਾਰਾ ਕਿਰਾਇਆ ਮਾਫ ਆ। ਤੇ ਪ੍ਰਾਈਵੇਟ ਬੱਸਾਂ ਦਾ ਵੀ ਰੁਜ਼ਗਾਰ ਹੁੰਦਾ, ਉਹਨਾਂ ਦਾ ਵੀ ਬਾਲ ਬੱਚਾ ਵਾ, ਪਰਿਵਾਰ ਆ ਉਹਨਾਂ ਦਾ, ਉਹਨਾਂ ਦਾ ਵੀ ਘਰੇ ਵੇਖਣਾ। ਕਿਉਂਕਿ ਵੇਖੋ, ਮੈਂ ਵੇਖਿਆ ਵੀ ਜਿਹੜਾ ਡਰਾਈਵਰ ਆ ਨਾ, ਉਹਨੇ ਸਿੱਧਾ ਰਹਿਣਾ, ਸਟ੍ਰੇਟ ਰਹਿਣਾ, ਇੱਕ ਚੇਅਰ ਤੇ ਬੈਠੇ ਰਹਿਣਾ ਤੇ 100 150 ਸਵਾਰੀ ਉਹਨੇ ਚੁੱਕਣੀ ਨਾਲ। ਤੇ ਵੇਖੋ, ਇੱਕ ਬੰਦੇ ਨੇ 100 150
ਲਿਮਟ ਕ੍ਰਾਸ 60 ਬੱਸਾਂ ਦੀ ਸੀਟਾਂ ਵਾ ਤੇ ਲਿਮਟ ਕ੍ਰਾਸ ਕਰ ਜਾਂਦੀ, 100 150 ਪ੍ਰਤੀ ਸਵਾਰੀ ਵਿੱਚ ਚੜ੍ਹ ਜਾਂਦੀ ਲਾਈਨ ਲਾ ਕੇ। ਸੀਟਾਂ 60 ਹੀ ਆ ਬੱਸ ਦੀਆਂ, 60 62 ਸੀਟਰ ਪਾਸ ਹੁੰਦੀ ਗੱਡੀ ਲੈ ਰੋਡਵੇਜ਼।
ਹੁਣ ਆਰਟੀਓ ਵੇਖ ਲਓ, ਪ੍ਰਾਈਵੇਟ ਬੱਸਾਂ ਨੂੰ ਘੇਰ ਲੈਂਦੇ, ਰੋਡਵੇਜ਼ ਨੂੰ ਹੱਥ ਨਹੀਂ ਪਾਉਂਦੇ, ਕਿਉਂਕਿ ਸਰਕਾਰੀ ਬੱਸਾਂ, ਸਰਕਾਰ ਜਿੱਦਾਂ ਮਰਜ਼ੀ ਰਾਜ। 60 ਸਵਾਰੀਆਂ ਜਾਂ 52 ਸੀਟੀ ਹੁੰਦੀ ਸਾਡੇ ਰੋਡਵੇਜ਼, ਮੈਂ ਹੀ ਸਫ਼ਰ ਕੀਤਾ, 150 150, 250 250 ਸਵਾਰੀ ਆ, ਧੱਕਾ ਮੁੱਕੀ ਆ। ਇੱਕ ਹੋਰ ਟ੍ਰੈਂਡ ਬੜਾ, ਬੇਬੇ ਆਖਣਗੇ ਜਿਹੜੇ ਦਰਦ ਹੁੰਦੇ, ਚੂਲੇ ਪੀੜ ਹੁੰਦੇ ਆ ਜਾਂ ਜਿਹੜੇ ਗੋਡੇ ਪੀੜ ਹੁੰਦੇ, ਤੇ ਜਦੋਂ ਬਹਿ ਜਾਣਾ ਨਾ, ਹਾਂ ਪੁੱਤ ਜੀਂਦਾ ਵਸਦਾ ਰਹੇ। ਇੱਕ ਇਹ ਬੜਾ ਡਾਇਲੋਗ ਲੇਡੀਜ਼ ਨੇ ਫੜਿਆ, ਕਿਉਂਕਿ ਵੇਖੋ ਹੁਣ ਇਹਨਾਂ ਦਾ ਵੀ ਰੁਜ਼ਗਾਰ ਆ, ਬਾਲ ਬੱਚਾ ਇਹਨਾਂ ਦਾ ਵੀ ਹਨਾ। ਪ੍ਰਾਈਵੇਟ ਬੱਸਾਂ ਦਾ ਸਰਕਾਰਾਂ ਨੂੰ ਸੋਚਣਾ ਚਾਹੀਦਾ ਵਾ, ਸੈਂਟਰ ਸਰਕਾਰ ਦਾ ਨਹੀਂ ਇਹ 'ਚ ਕੋਈ ਰੋਲ ਹੁੰਦਾ, ਇਹ ਪੰਜਾਬ ਸਰਕਾਰ ਦਾ ਰੋਲ ਆ।
ਪੰਜਾਬ ਸਰਕਾਰ ਦਾ ਰੋਲ ਹੁੰਦਾ।
ਕਿਉਂਕਿ ਵੋਟਾਂ ਦੀ ਖਾਤਰ ਕੈਪਟਨ ਉਦੋਂ ਕਰ ਗਿਆ, ਨਾ ਉਹਦੀ ਸਰਕਾਰ ਆਈ ਨਾ
ਨਾ ਉਹ ਕਿਸੇ ਕੰਮ ਜੋਗਾ ਰਿਹਾ ਮੁੜ ਕੇ।
ਹੁਣ ਆਮ ਪਾਰਟੀ 2027 ਚ ਹੁਣ ਜਿਹੜਾ ਇਲੈਕਸ਼ਨ ਹੋਣੇ ਆ, ਸਾਰੀ ਕਾਂਗਰਸ ਵੀ ਹੋਣੀ, ਬੀਜੇਪੀ ਖਲੋਣੀ ਆ, ਵਾਰਸ ਅੰਮ੍ਰਿਤਪਾਲ ਦੀ ਪਾਰਟੀ ਆਉਣੀ, ਉਧਰੋਂ ਵੀ ਖਲੋਣੇ ਆ।
ਸਾਰਿਆਂ ਨੇ ਆਉਣਾ, ਵਾਰਸ ਪੰਜਾਬ,
ਵੀਡੀਓ ਲੰਮੀ ਨਾ।
ਇਹ ਆ ਵੀ ਜਿਹੜੇ 117 ਐਮਐਲਏ ਐਮਪੀ ਆ, ਤੇ ਇਸ ਕਰਕੇ ਵੋਟਾਂ 'ਚ ਵਾਧਾ ਪਾਇਆ ਜਾਵੇ।
ਮਿੰਟ ਬੋਲਣ ਦੇ ਆ।
ਤੇ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਪ੍ਰਾਈਵੇਟ ਬੱਸਾਂ ਦਾ ਸੋਚਣ, ਕਿਉਂਕਿ ਇਹਨਾਂ ਦਾ ਵੀ ਰੁਜ਼ਗਾਰ ਆ, ਠੱਪ ਹੋ ਰਿਹਾ, ਦਿਨੋਂ ਦਿਨ ਘੱਟ ਪੈ ਰਿਹਾ।
ਬਣਾਉਂਦੇ ਪੇਜ।
ਤੁਸੀਂ ਸੁਣ ਜੇ ਲਵ ਤੋਂ ਸੁਣਿਆ ਵੀ ਸਾਰੀ ਦੁੱਖ ਦਰਦ ਕਹਾਣੀ ਸੁਣੀ ਤੁਸੀਂ ਵੀ ਕਿੰਨਾ ਘਾਟਾ ਪੈਂਦਾ।
ਵਾਹਿਗੁਰੂ ਜੀ ਕਾ
ਇਸ ਕਰਕੇ ਬੇਨਤੀ ਆ ਵੀ ਪ੍ਰਾਈਵੇਟ ਬੱਸਾਂ ਜਿਹੜੀਆਂ, ਸਰਕਾਰੀ ਬੱਸਾਂ ਦਾ ਕਿਰਾਇਆ ਲਾਗੂ ਕੀਤਾ ਜਾਵੇ ਤੇ ਪ੍ਰਾਈਵੇਟ ਬੱਸ ਤੇ ਬਹੁਤ ਚੜ੍ਹਦੇ। ਨਿਊ ਦੀਪ ਦੀਆਂ ਵੇਖੀਆਂ, ਮੈਂ ਰਾਜ ਵਾਲਿਆਂ ਦੀਆਂ ਵੇਖੀਆਂ, ਵਾਲਿਆਂ ਦੀਆਂ ਵੇਖੀਆਂ, 10-10, 15-15 ਸਵਾਰੀਆਂ ਵਾ ਡਿੰਪੀ ਢਿੱਲੋਂ ਦੀਆਂ ਬੱਸਾਂ ਨਿਊ ਦੀਪ ਵਾਲੇ।
ਸਾਰੇ ਸਫ਼ਰ ਹਾਂਜੀ।
ਕੀ ਕਰਨ, ਮੁਸ਼ਕਲਾਂ, ਟਾਈਮ ਬੱਝੇ ਆ।
ਟਾਈਮ ਬੱਝੇ, ਮਜਬੂਰੀ ਨੂੰ ਚਲਾਉਣੀਆਂ ਪੈਂਦੀਆਂ।
ਕਿਉਂਕਿ ਧੱਕਾ ਮੁੱਕੀ ਕੌਣ ਸਹੂਗਾ, ਟਾਈਮ ਬੱਝੇ ਆ। ਇਸ ਕਰਕੇ ਬੇਨਤੀ ਆ ਵੀ ਲਾਗੂ ਕੀਤਾ ਜਾਵੇ ਕਿਰਾਇਆ ਰੋਡਵੇਜ਼ ਦਾ ਤੇ ਸਰਕਾਰੀ ਬੱਸਾਂ ਦਾ ਕਿਰਾਇਆ ਮਾਫ ਨਾ ਕੀਤਾ ਜਾਵੇ। ਬੇਨਤੀ ਵੇਖੋ,
ਕਿਰਾਇਆ ਲਾਗੂ ਕਰਨਾ ਚਾਹੀਦਾ ਵੀਰ ਜੀ ਜਲਦ ਤੋਂ ਜਲਦ। ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ, ਸਰਕਾਰਾਂ ਨੂੰ ਆਉਣ ਵਾਲੇ ਸਮੇਂ
ਤੇ ਕੋਈ ਸ਼ਬਦ ਮਾੜਾ ਘਾਟਾ ਬੋਲਿਆ, ਮਾਫ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਾਲ ਬਟਨ ਨੱਪ ਦੇ, ਲਾਲ ਆ।
ਖਲੋਇਆ ਤੂੰ ਨੱਪ ਦੇ।